ਫੇਰ ਤੋਂ ਬਾਰਿਸ਼ ਜਿਹੜੀ ਹੈ ਸ਼ੁਰੂ ਹੋ ਗਈ ਹੈ। ਕੱਲ੍ਹ ਦੇ ਦਿਨ BBMB ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ। ਕਹਿੰਦੇ ਕਿ ਅਸੀਂ ਹਜੇ ਜਿਹੜਾ ਹੈ ਡੈਮਸ ਦਾ ਪਾਣੀ ਰੋਕਿਆ ਹੋਇਆ ਹੈ, ਲੇਕਿਨ ਫੇਰ ਵੀ ਜਿਹੜਾ ਉਹ ਮੈਕਸਿਮਮ ਲੈਵਲ ਤੋਂ 2-3 ਫੁੱਟ ਘੱਟ ਹੈ। ਲੇਕਿਨ ਕਹਿੰਦੇ ਕਿ ਅਗਰ ਬਾਰਿਸ਼ ਹੁੰਦੀ ਹੈ, ਇੱਕ ਵਾਰੀ ਫੇਰ ਤੋਂ ਡੈਮਸ ਚੋਂ ਪਾਣੀ ਜਿਹੜਾ ਉਹ ਛੱਡਣਾ ਪੈ ਸਕਦਾ ਹੈ, ਜਿਸ ਦੇ ਨਾਲ ਪੰਜਾਬ ਦੇ ਹਾਲਾਤ ਇੱਕ ਵਾਰੀ ਫੇਰ ਤੋਂ ਗੰਭੀਰ ਹੋ ਸਕਦੇ ਨੇ। ਲੇਕਿਨ ਹਜੇ ਮੌਸਮ ਟਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਅੱਜ ਦੇ ਦਿਨ ਵੀ ਬਾਰਿਸ਼ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ ਕਿ ਕੁਝ ਦੇਰ ਹੋਰ ਬਾਰਿਸ਼ ਚੱਲੇਗੀ ਔਰ ਅੱਜ ਰਾਤ ਦੇ ਵੇਲੇ ਵੀ ਕਈ ਥਾਵਾਂ ਤੇ ਬਾਰਿਸ਼ ਜਿਹੜੀ ਹੈ ਉਹ ਹੋ ਸਕਦੀ ਹੈ। ਲੇਕਿਨ ਹੁਣ ਪੰਜਾਬ ਦੇ ਨਾਰਦਰਨ ਏਰੀਆਜ਼ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉੱਥੇ ਵੀ ਕੱਲ੍ਹ ਦੇ ਦਿਨ ਬਾਰਿਸ਼ ਦੇਖੀ ਜਾ ਸਕਦੀ ਹੈ ਔਰ ਪਰਸੋਂ ਦੇ ਦਿਨ ਵੀ ਬਾਰਿਸ਼ ਦੀ ਜਿਹੜੀ ਪਰਸੈਪਸ਼ਨ ਹੈ ਉਹ ਹਲਕੀ ਮੋਟੀ ਕਈ ਥਾਵਾਂ ਤੇ ਦਿਖਾਈ ਜਾ ਰਹੀ ਹੈ। ਲੇਕਿਨ ਅਗਰ ਇਹ ਬਾਰਿਸ਼ ਕੰਟੀਨਿਊਸਲੀ ਹੁੰਦੀ ਰਹੀ ਤੇ ਫਿਰ ਇੱਕ ਵਾਰੀ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਨੇ, ਜਿਨ੍ਹਾਂ ਨੂੰ ਦੁਬਾਰਾ ਤੋਂ ਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਲੇਕਿਨ ਅਗਰ ਅਜਿਹੀ ਬਾਰਿਸ਼ ਮੁੜ ਤੋਂ ਹੁੰਦੀ ਰਹੀ, ਉਸ ਦੇ ਨਾਲ ਅਸਰ ਪੈਂਦਾ ਹੋਇਆ ਦਿਖਾਈ ਜ਼ਰੂਰ ਦੇ ਸਕਦਾ ਹੈ। ਲੇਕਿਨ ਅਸੀਂ ਇਸ ਵਕਤ ਚੰਡੀਗੜ੍ਹ ਔਰ ਮੁਹਾਲੀ ਦੇ ਬਾਰਡਰ ਤੇ ਮੌਜੂਦ ਹਾਂ। ਚੰਡੀਗੜ੍ਹ ਦਾ ਅਗਰ ਅਸੀਂ ਜ਼ਿਕਰ ਕਰਦੇ ਹਾਂ, ਉੱਥੇ ਸੁਖਨਾ ਡੈਮ ਦਾ ਪਾਣੀ ਵੀ ਪਿਛਲੇ ਦਿਨਾਂ ਦੇ ਵਿੱਚ ਛੱਡਿਆ ਗਿਆ ਸੀ। ਤਕਰੀਬਨ 9 ਤੋਂ 10 ਵਾਰ ਜਿਹੜਾ ਹੈ ਉਹ ਡੈਮ ਦਾ ਪਾਣੀ ਛੱਡਿਆ ਗਿਆ, ਜਿਸ ਦੇ ਨਾਲ ਆਲੇ ਦੁਆਲੇ ਦੇ ਇਲਾਕੇ ਬੜੇ ਪ੍ਰਭਾਵਿਤ ਹੋਏ ਸੀਗੇ। ਲੇਕਿਨ ਪਿਛਲੇ ਦਿਨਾਂ 'ਚ ਜਿਸ ਵਕਤ ਬਾਰਿਸ਼ ਨਹੀਂ ਹੋਈ, ਉਸ ਵੇਲੇ ਪਾਣੀ ਜਿਹੜਾ ਹੈ ਉਹ ਪਾਣੀ ਦਾ ਪੱਧਰ ਨਾਰਮਲ ਕਰ ਲਿਆ ਗਿਆ ਸੀ। ਲੇਕਿਨ ਇਹ ਬਾਰਿਸ਼ ਅਗਰ ਚੰਡੀਗੜ੍ਹ ਦੇ ਵਿੱਚ ਵੀ ਰੈਗੂਲਰਲੀ ਪੈਂਦੀ ਰਹਿੰਦੀ ਹੈ ਤੇ ਫਿਰ ਉੱਥੇ ਪਾਣੀ ਦਾ ਪੱਧਰ ਵੀ ਵਧੇਗਾ ਔਰ ਇੱਕ ਵਾਰੀ ਫੇਰ ਤੋਂ ਹੋ ਸਕਦਾ ਹੈ ਕਿ ਸੁਖਨਾ ਡੈਮ ਜਿਹੜਾ ਹੈ ਖੋਲ੍ਹਣਾ ਪੈ ਜਾਵੇ। ਲੇਕਿਨ ਹਜੇ ਮੌਸਮ ਵਿਭਾਗ ਦਾ ਕਹਿਣਾ ਇਹ ਹੈ ਕਿ ਕਿਣਮਿਣ ਜਿਹੜੀ ਹੈ ਉਹ ਲਗਾਤਾਰ ਜਾਰੀ ਰਹੇਗੀ, ਭਾਰੀ ਮੀਂਹ ਕੁਝ ਹੀ ਦੇਰ ਦੇ ਲਈ ਹੈਗਾ।
ਠੀਕ ਹੈ ਅਨੁਜਾ, ਜਾਣਕਾਰੀ ਇਹਦੇ ਲਈ ਧੰਨਵਾਦ। ਤਾਂ ਇਸ ਵਕਤ ਆਪਾਂ ਦੇਖਿਆ ਵੀ ਹੈ ਕਿ ਬਾਰਿਸ਼ ਜਿਹੜੀ ਉਹ ਇੱਕਦਮ ਫਿਰ ਤੇਜ਼ ਹੋਈ ਔਰ ਹਾਲਾਂਕਿ ਸਵੇਰ ਤੋਂ ਹੀ ਬੱਦਲਵਾਈ ਜ਼ਰੂਰ ਸੀਗੀ, ਪਰ ਬਾਰਿਸ਼ ਜਿਹੜੀ ਉਹ ਨਹੀਂ ਹੋਈ ਸੀ। ਸਵੇਰੇ ਤੜਕਸਾਰ ਕੁਝ ਸਮੇਂ ਦੇ ਲਈ ਬਾਰਿਸ਼ ਖਰੜ ਜਾਂ ਫਿਰ ਮੁਹਾਲੀ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੀ। ਉਸ ਤੋਂ ਬਾਅਦ ਇੰਜ ਲੱਗ ਰਿਹਾ ਸੀਗਾ ਕਿ ਬਾਰਿਸ਼ ਕਿਸੇ ਸਮੇਂ ਵੀ ਜਿਹੜੀ ਹੈ ਉਹ ਹੋ ਸਕਦੀ ਹੈ, ਕਿਉਂਕਿ ਤੇਜ਼ ਹਵਾ ਚੱਲ ਰਹੀ ਸੀ, ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਸਨ। ਪਰ ਇਹ ਜਿਸ ਤਰੀਕੇ ਪਿਛਲੇ ਦਿਨੀ ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਹਾਲੇ 7-8 ਤਰੀਕ ਤੱਕ ਰਾਹਤ ਮਿਲ ਸਕਦੀ ਹੈ, ਤਾਂ ਉਹ ਵੀ ਉਮੀਦ ਸੀਗੀ ਕਿ ਅਜਿਹਾ ਵੀ ਹੋ ਸਕਦਾ ਹੈ। ਪਰ ਹੁਣ ਜਿਸ ਤਰੀਕੇ ਬਾਰਿਸ਼ ਪਈ ਹੈ ਮੁਹਾਲੀ ਦੇ ਵਿੱਚ, ਤਾਂ ਉਹ ਇੱਕ ਵਾਰ ਫਿਰ ਤੋਂ ਚਿੰਤਾ ਵਧਾ ਰਹੀ ਹੈ।